ਮ ਜਿਹੜੀ ਤਰੀਕ ਕੰਪਲੈਕਸ ਚ ਇੱਕ ਘਟਨਾ ਵਾਪਰੀ ਹੈ ਕੀ ਮਾਮਲਾ ਸਾਰਾ ਇਹ ਇੱਕ ਰਵੀ ਕੁਮਾਰ ਨਾਮ ਦਾ ਲੜਕਾ ਰੰਗੇਸ਼ਾ ਕਲੋਨੀ ਦਾ ਕਤਵਲੀ ਜੇਰੀ ਦਾ ਰਹਿਣ ਵਾਲਾ ਜਿਹਦੇ ਤੇ ਜਿਹਦੇ ਖਿਲਾਫ ਕੱਲ ਮਕਦਮਾ ਦਰਜ ਕੀਤਾ ਗਿਆ ਸੀ 50 ਗ੍ਰਾਮ ਹੈਰੋਇਨ ਦਾ ਸਿਵਲਾਈ ਥਾਣੇ ਜੇ ਜਿਹਨੂੰ ਅੱਜ ਲਿਪੀ ਸਬ ਇਨਸਪੈਕਟਰ ਅੰਗਰੇਜ਼ ਸਿੰਘ ਦੀ ਅਗਵਾਈ ਚ ਟੀਮਾਂ ਚ ਉਹਨੂੰ ਮਾਨਯੋਗ ਅਦਾਲਤ ਦੇ ਚੌਥੀ ਫਲੋਰ ਤੇ ਲੈ ਕੇ ਆਈ ਸੀ ਪੇਸ਼ ਕਰਨਾ ਜਦੋਂ ਚੌਥੇ ਫਲੋਰ ਤੇ ਇੱਕਦਮ ਇਹ ਇਸ ਨੇ ਪੁਲਿਸ ਦੀ ਕਸਟਡੀ ਚੋਂ ਭੱਜਣ ਦੀ ਕੋਸ਼ਿਸ਼ ਕੀਤੀ ਉੱਥੇ ਜਦੋਂ ਪੁਲਿਸ ਦੀ ਕਸਟਡੀ ਚੋਂ ਇਹ ਚੌਥੇ ਫਲੋਰ ਤੋਂ ਤੀਜੇ ਫਲੋਰ ਤੱਕ ਆ ਗਿਆ ਮੁਲਾਜ਼ਮੇ ਦੇ ਪਿੱਛੇ ਭੱਜੇ ਤੀਜੇ ਫਲੋਰ ਤੋਂ ਇਹ ਨੇ ਇੱਕਦਮ ਰੈਂਪ ਦੇ ਨਾਲ ਥੱਲੇ ਛਾਲ ਮਾਰਤੀ ਜਿਹਨੂੰ ਨਾਲ ਦੀ ਨਾਲ ਹੀ ਲਿਆ ਕੇ ਮੁਲਾਜ਼ਮਾ ਨੇ ਆਪਣੀ ਗੱਟੀ ਚ ਲਿਆ ਕੇ ਇਹਨੂੰ ਇੱਥੇ ਰਜਿੰਦਰਾ ਹਸਪਤਾਲ ਐਡਮਿਟ ਕਰਾਇਆ ਜਿਹਦਾ ਇਲਾਜ ਕਰਾਇਆ ਜਾ ਰਿਹਾ ਜੋ ਦਰਾਨਾ ਇੱਥੇ ਕਿੰਨੇ ਕੇ ਸੱਟ ਲੱਗੀ ਹੈ ਇਹ ਤਾਂ ਡਾਕਟਰ ਸਾਹਿਬ ਵੀ ਦੱਸ ਸਕਦੇ ਨੇ ਅਸੀਂ ਬਿਲਕੁਲ ਇਲਾਜ ਕਰਾ ਰਹੇ ਹਾਂ ਸਾਰੀ ਟੀਮ ਸਾਡੀ ਇੱਥੇ ਇਹ ਨਸ਼ੇ ਦਾ ਆਦੀ ਹੈ ਤੇ ਖਿਲਾਫ ਪਹਿਲਾਂ ਵੀ ਮੁਕਦਮੇ ਦਰਜ ਨੇ ਪਹਿਲਾਂ ਇਹਦੇ ਖਿਲਾਫ ਹਿਮਾਚਲ ਪੁਲਿਸ ਵੀ ਬਲਾਸਪੁਰ ਜ਼ਿਲ੍ਹੇ ਵੀ ਪਰਚਾ ਦਰਜ ਤਤਵਾਲੀ ਥਾਣੇ ਪਰਚਾ ਦਰਜ ਨੇ ਇਹ ਨਸ਼ਾ ਵੇਚਣ ਦਾ ਆਦੀ ਸੀ ਕਿੰਨੇ ਪਰਚੇ ਦਰਜ ਨੇ ਨਸ਼ਾ ਲੈਣ ਦਾ ਪੰਜਾਬ ਵਿੱਚ ਕਿੰਨੇ ਹਾਲ ਹੀ ਦੀ ਘੜੀ ਜੋ ਰਿਕਾਰਡ ਚੋਂ ਪਤਾ ਲੱਗਿਆ ਦੋ ਮੁਕਦਮੇ ਦਰਜ ਨੇ ਇਹਦੇ ਖਿਲਾਫ ਪਹਿਲਾਂ 2022 ਤੇ 23 ਦੇ ਤੇ ਬਾਕੀ ਰਿਕਾਰਡ ਚ ਸਾਰੇ ਐਨਡੀਪੀਐਸ ਦੇ ਸਰ ਐਨਡੀਪੀਐਸ ਤੇ ਐਕਸਰਸਾਈਜ਼ ਹੈ ਸਰ ਜਿਸ ਤਰ੍ਹਾਂ ਇਸਨੇ ਕੋਰਟ ਜੋ ਛਾਲ ਮਾਰਾਂ ਦੇ ਇਸ ਦੇ ਉੱਪਰ ਵੀ ਕਰ ਰਹੀ ਹੋਏਗੀ ਇਸ ਦੇ ਖਿਲਾਫ ਜੋ ਇਹਨੇ ਜੋ ਬਣਦੀ ਕਾਨੂੰਨੀ ਕਾਰਵਾਈ ਹੈ ਜੋ ਇਹਨੇ ਪੁਲਿਸ ਦੀ ਕਸਟਡੀ ਚ ਭਜਨ ਦੀ ਕੋਸ਼ਿਸ਼ ਕੀਤੀ ਹੈ ਉਸ ਸਬੰਧ ਚ ਕਾਰਵਾਈ ਜੋ ਬਣਦੀ ਕਾਨੂੰਨੀ ਕਾਨੂੰਨੀ ਕਾਰਵਾਈ ਨਵਾਂ ਮਕਦਮਾ ਦਰਜ ਕੀਤਾ ਗਿਆ ਡਾਕਟਰ ਕੰਡੀਸ਼ਨ ਕਿਤਾ ਕਰ ਦੇਗੇ ਡਾਕਟਰ ਹਜੇ ਕਲੀਅਰ ਕਰ ਰਹੇ ਆ ਅਦਾਲਤ ਚਲ ਰਿਹਾ ਹੈ ਥੈਂਕ ਯੂ ਸਰ ਹੋਪਫੁਲੀ ਠੀਕ ਥੈਂਕ ਯੂ